ਲਓ ਮਿੱਤਰੋ, ਮਾਰਕਾ ਚੈੱਕ ਕਰੋ ਕਰਾਂ, ਦੋ ਹਜ਼ਾਰ ਇੱਕੀ। ਕੱਲੇ ਇਹ ਟਾਇਰ ਤੇ ਨਹੀਂ, ਜਾਣੀ ਕਿ ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਨੇ। ਚਾਰੇ ਟਾਇਰ ਨਾਲ ਦੇ ਕਿਉਂ ਨੇ? ਕਿਉਂਕਿ ਚੱਲਿਆ ਹੀ ਉੱਨੀ ਸੌ ਤਰਵੰਜਾ ਘੰਟੇ ਹੋਇਆ। ਮਾਡਲ ਦੋ ਹਜ਼ਾਰ ਇੱਕੀ ਹੈ, ਪੰਜਾਬ ਦਾ ਨੰਬਰ ਹੈ ਤੇ ਸੈਕੰਡ ਪਾਰਟੀ ਦੇ ਨਾਮ ਹੈ। ਹੁਣ ਟਰੈਕਟਰ ਕਿਹੜਾ ਮਿੱਤਰੋ, ਤੁਸੀਂ ਸਾਰੇ ਜਾਣੇ ਕਰੋ ਦਰਸ਼ਨ। ਤੀਹ ਪਚਵੰਜਾ D I, ਸੱਠ ਹਾਰਸ ਪਾਵਰ ਦਾ ਟਰੈਕਟਰ ਹੈ, ਇੰਡੋ ਫਾਰਮ। ਹੁਣ ਤੁਸੀਂ ਸੋਚੋਗੇ ਵੀ ਖੜਾ ਕਿੱਥੇ ਹੈ? ਮਿੱਤਰੋ, ਪਿੰਡ ਬੁਰਜ ਮਹਿਮਾ ਦੇ ਵਿੱਚ ਖੜਾ। ਕੱਲੀ ਕੱਲੀ ਸੀਲ ਹਾਲੇ ਤੱਕ ਟਰੈਕਟਰ ਦੇ ਨਾਲ ਦੀ ਹੈ, ਜਿਵੇਂ ਏਜੰਸੀ ਚੋਂ ਲੱਗ ਕੇ ਆਈ ਹੈ। ਚਾਬੀ ਨਹੀਂ ਹਾਲੇ ਤੱਕ ਟਰੈਕਟਰ ਨੂੰ ਲੱਗੀ। ਮਿੱਤਰੋ, ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ, ਕੱਲਾ ਕੱਲਾ ਮਾਰਕਾ ਵੀ ਟਰੈਕਟਰ ਦਾ ਉਸੇ ਤਰ੍ਹਾਂ, ਕੱਲੇ ਕੱਲੇ ਥਾਵੇਂ ਸਟਿੱਕਰ ਵੀ ਉਸੇ ਤਰ੍ਹਾਂ। ਪਿੰਡ ਬੁਰਜ ਮਹਿਮਾ ਦੇ ਵਿੱਚ ਖੜਾ ਹੈ, ਇੱਕੀ ਮਾਡਲ ਹੈ, ਪੰਜਾਬ ਦਾ ਨੰਬਰ ਹੈ ਤੇ ਬਾਈ ਹੋਰਾਂ ਦੇ ਨਾਮ ਤੇ ਇਹਦੀ ਆਰਸੀ ਹੈ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਹੈ, ਡਬਲ ਡਿਸਟ੍ਰੀਬਿਊਟਰ ਹੈ ਤੇ ਚੱਲਿਆ ਉੱਨੀ ਸੌ ਤਰਵੰਜਾ ਘੰਟੇ ਹੋਇਆ। ਸੰਪਰਕ ਕਰੋ ਮਿੱਤਰੋ, ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਨਾਮ ਬਾਈ ਦਾ ਹੈਗਾ ਸਰਦਾਰ ਸ਼ਮਸ਼ੇਰ ਸਿੰਘ ਤੇ ਟਰੈਕਟਰ ਦੀ ਡਿਮਾਂਡ ਪਤਾ ਕਿੰਨੀ ਆ? ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ। ਇਹਦੇ ਵਿੱਚੋਂ ਵੀ ਖੁੱਲੇ ਦਿਲ ਨਾਲ ਮਾਣ ਤਾਣ ਹੋਊਗਾ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਹੈ, ਇੱਕੀ ਮਾਡਲ ਹੈ ਤੇ ਨੰਬਰ ਬਾਈ ਉਹਨਾਂ ਦਾ ਕੈਪਸ਼ਨ ਦੇ ਵਿੱਚ, ਬਸ ਡਾਇਲ ਕਰੋ ਕਰਾਂ, ਮੇਲਾ ਲੁੱਟੋ।